ਕਈ ਵਾਰੀ ਸਾਨੂੰ ਖਤਰਨਾਕ ਚੀਜ਼ਾਂ ਦਾ ਦੇਖਣਾ ਪੈਂਦਾ। ਤੁਸੀਂ ਦੇਖ ਸਕਦੇ ਹੋ ਉੱਥੇ ਸੱਪ ਆ, ਉਹ ਚਲ ਗਿਆ, ਸੱਪ ਸੀਗਾ ਉੱਥੇ।
ਹੋਣਾ ਵਿੱਚ ਪਾਣੀ ਦੇ ਹੋਣਾ।
ਹਾਂ ਹਾਂ, ਉਹ ਦੂਜਾ ਸੀਗਾ ਬਰਾਊਨ ਕਲਰ ਦਾ। ਅੱਛਾ ਜੀ, ਮੈਂ ਤੁਹਾਨੂੰ ਇੱਕ ਸਵਾਲ ਕਰਦਾ ਆ। ਤੁਸੀਂ ਸਾਰਿਆਂ ਨੇ ਮਤਲਬ ਇੱਕ ਚੀਜ਼ ਮਤਲਬ ਜਾਣੀ ਆ ਕਿ ਜਿਹੜੇ Pandav ਸੀਗੇ ਉਹਨਾਂ ਦਾ ਜਿਹੜਾ ਪਿਛੋਕੜ ਸੀ ਉਹ ਹੋਰ ਜਗ੍ਹਾ ਦਾ ਸੀ। ਕਦੀ ਇਹ ਸੁਣਿਆ ਕਿ ਪਾਂਡਵਾਂ ਦੇ ਜਿਹੜੇ ਮਾਤਾ ਜੀ ਸੀ ਉਹਨਾਂ ਦੇ ਨਾਂ ਤੇ ਪਿੰਡ ਬਣਿਆ ਹੋਵੇ? ਜੀ ਹਾਂ, ਇਹ ਉਹੀ ਪਿੰਡ ਆ kuntipur. ਕਦੀ ਤੁਸੀਂ ਸੁਣਿਆ ਜੀ kuntipur ਦਾ ਨਾਮ? ਜੇ ਮੈਂ ਤੁਹਾਨੂੰ ਪੁੱਛਾਂ ਕਿਸੇ ਨੇ ਨਹੀਂ ਸੁਣਿਆ ਹੋਣਾ। ਕੁਛ ਚੰਦ ਕੁ ਲੋਕਾਂ ਨੂੰ ਸ਼ਾਇਦ ਪਤਾ ਹੋਵੇ, ਨਹੀਂ ਤਾਂ ਜ਼ਿਆਦਾਤਰ ਕਿਸੇ ਨੂੰ ਪਤਾ ਹੀ ਨਹੀਂ ਕਿ kuntipur ਪੈਂਦਾ ਕਿੱਥੇ ਆ। ਆਵਾਜ਼ ਆਉਂਦੀ ਭਾਜੀ ਪਾਣੀ ਦੀ ਵਿੱਚ ਵੀਡੀਓ ਦੇ ਵਿੱਚ ਨਾ? ਇਹ ਆ ਕੁਦਰਤੀ ਪਾਣੀ ਤੇ ਕੁਦਰਤੀ ਜਿਹੜਾ ਸਾਡਾ ਹੁਸ਼ਿਆਰਪੁਰ ਆ। ਬਹੁਤ ਸਾਰੀਆਂ ਅਜਿਹੀਆਂ ਹੀ ਪ੍ਰਾਚੀਨ ਤੇ ਸੋਹਣੀਆਂ ਜਗ੍ਹਾਵਾਂ ਸਾਡੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਆ, ਜਾਂ ਆਪਾਂ ਕਹਿ ਲਈਏ ਕੰਢੀ ਇਲਾਕਾ, ਤੇ ਬੜਾ ਕੁਛ ਆ ਦੇਖਣ ਨੂੰ, ਪਰ ਅਸੀਂ ਅਣਜਾਣ ਬੈਠੇ ਹਾਂ ਇਹਨਾਂ ਚੀਜ਼ਾਂ ਤੋਂ। ਤੁਸੀਂ ਇਹ ਦੇਖ ਸਕਦੇ ਹੋ ਮੈਂ ਕਿੰਨੀ ਸੋਹਣੀ ਲੋਕੇਸ਼ਨ ਤੇ ਖੜਾ ਆ ਪਹਾੜਾਂ ਦੇ ਵਿੱਚ, ਔਰ ਪਾਣੀ ਦੀ ਆਵਾਜ਼ ਔਰ ਸਾਫ਼ ਪਾਣੀ ਆ। ਪਰ ਅੱਜ ਦੀ ਵੀਡੀਓ ਤੁਹਾਡੇ ਲਈ ਖਾਸ ਹੋਣ ਜਾ ਰਹੀ ਆ। ਕੀ ਆ, ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ, ਬਣੇ ਰਹੋ ਵੀਡੀਓ ਦੇ ਉੱਤੇ ਤੇ ਤੁਹਾਨੂੰ ਕਰਾਉਂਦੇ ਆ ਅਸੀਂ ਅੱਜ ਖੂਬਸੂਰਤ ਇਲਾਕਿਆਂ ਦੇ ਹੁਸ਼ਿਆਰਪੁਰ ਦੇ ਸੈਰ ਤੇ ਹੋਰ ਵੀ ਗੱਲਾਂ ਬਾਤਾਂ ਹੋਣਗੀਆਂ, ਹੋਰ ਵੀ ਤੁਹਾਨੂੰ ਇੱਕ ਦੋ ਪ੍ਰਾਚੀਨ ਜਗ੍ਹਾਵਾਂ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਉੱਤੇ। ਹਾਂ, ਨਾਲੇ ਚੈਨਲ ਨੂੰ ਫੋਲੋ ਕਰ ਲਿਓ ਤਾਂ ਜੋ ਨਵੀਆਂ ਨਵੀਆਂ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਮੈਂ ਤੁਹਾਡਾ ਪ੍ਰਵਿੰਦਰ ਸਿੰਘ ਰਾਜਾ, ਚੱਲਦੇ ਹਾਂ ਤੁਹਾਨੂੰ ਲੈ ਕੇ ਤੇ ਆਓ। ਸਾਡਾ ਹੁਸ਼ਿਆਰਪੁਰ ਦਾ ਇਲਾਕਾ ਬਹੁਤ ਹੀ ਖੂਬਸੂਰਤ ਆ। ਇਹ ਇਲਾਕਾ ਬਹੁਤ ਹੀ ਜ਼ਿਆਦਾ ਸੋਹਣਾ ਆ। ਤੁਹਾਨੂੰ ਇੰਜ ਲੱਗੇਗਾ ਕਿ ਤੁਸੀਂ ਕਿਤੇ ਭਾਈ ਹਿਮਾਚਲ ਦੇ ਵਿੱਚ ਡਲਹੌਜ਼ੀ ਧਰਮਸ਼ਾਲਾ ਸਾਈਡ ਘੁੰਮਣ ਆ ਗਏ ਆ, ਪਰ ਜੀ ਤੁਸੀਂ ਬਿਲਕੁਲ ਜਿਹੜਾ ਆ ਇਸ ਬਾਰੇ ਗਲਤ ਸੋਚ ਰਹੇ ਹੋ। ਮੈਂ ਬਿਲਕੁਲ ਹੁਸ਼ਿਆਰਪੁਰ ਦਾ ਕੰਢੀ ਇਲਾਕਾ ਕਵਰ ਕਰਦਾ ਪਿਆ ਆ ਔਰ ਤੁਸੀਂ ਸਾਡੀ ਵੀਡੀਓ ਤੇ ਬਣੇ ਰਹੋ। ਤੁਹਾਨੂੰ ਖੂਬਸੂਰਤ ਜਿਹੜੀਆਂ ਇੱਥੇ ਦੀਆਂ ਜਗ੍ਹਾਵਾਂ ਆ, ਪ੍ਰਾਚੀਨ ਮੰਦਿਰ ਆ, ਸਭ ਕੁਝ ਦਿਖਾਇਆ ਜਾਊਗਾ। ਪਰ ਇੱਕੋ ਇੱਕ ਰਿਕੁਐਸਟ ਆ ਕਿ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਤੇ ਹਾਂ ਭਾਈ, ਜੇ ਭਾਈ ਕਿਸੇ ਨੇ ਆਉਣਾ ਆ ਤਾਂ ਜ਼ਰੂਰ ਆਵੇ, ਪਰ ਇਕੱਲਾ ਨਾ ਆਵੇ, ਕਿਉਂਕਿ ਥੋੜਾ ਬਹੁਤਾ ਜੰਗਲੀ ਜਾਨਵਰਾਂ ਦਾ ਜਾਂ ਕੋਈ ਗੱਡੀ ਖਰਾਬ ਹੋਣ ਦੇ ਡਰ ਤੇ ਇਕੱਲੇ ਆਉਣਾ ਥੋੜਾ ਜਿਹਾ ਤੁਹਾਨੂੰ ਭਾਰੀ ਹੋ ਸਕਦਾ, ਤੇ ਇਸ ਕਰਕੇ ਹਮੇਸ਼ਾ ਦੋ ਜਾਂ ਦੋ ਤੋਂ ਵੱਧ ਆਓ। ਤੇ ਬਹੁਤ ਹੀ ਸ਼ਾਂਤਮਈ ਕੁਦਰਤੀ ਪ੍ਰੇਮੀਆਂ ਲਈ ਇਹ ਇਲਾਕਾ ਆ। ਤੇ ਜਿਹੜੇ ਸੱਜਣ ਕੁਦਰਤ ਨੂੰ ਪਿਆਰ ਕਰਦੇ ਆ ਜਾਂ ਮਤਲਬ ਹਾਂਜੀ ਹਰਿਆ ਭਰਿਆ, ਹਾਂਜੀ ਬਿਲਕੁਲ ਕਿਹਾ ਸਹੀ ਭਾਜੀ ਨੇ ਕਿ ਹਰਾ ਭਰਾ ਇਹ ਇਲਾਕਾ ਆ। ਜਿਹੜੇ ਵੀ ਸੱਜਣ ਇਸ ਜਗ੍ਹਾ ਨੂੰ ਐਕਸਪਲੋਰ ਕਰਨਾ ਚਾਹੁੰਦੇ ਆ ਤਾਂ ਜ਼ਰੂਰ ਆਉਣ। ਬਹੁਤ ਹੀ ਕੁਦਰਤੀ ਖਜ਼ਾਨੇ, ਕੁਦਰਤੀ ਜੜੀ ਬੂਟੀਆਂ ਨਾਲ ਭਰਪੂਰ ਇਹ ਜਗ੍ਹਾ ਆ। ਤੇ ਬਣੇ ਰਹੋ ਵੀਡੀਓ ਤੇ, ਬਹੁਤ ਕੁਛ ਅੱਜ ਤੁਹਾਨੂੰ ਖਾਸ ਹੋਣ ਵਾਲਾ ਆ ਸਾਡੀ ਵੀਡੀਓ ਦੇ ਵਿੱਚ। ਤੇ ਚੱਲਦੇ ਆ, ਦੇਖਦੇ ਆ ਹੋਰ ਵੀ ਖੂਬਸੂਰਤ ਨਜ਼ਾਰੇ। ਹੁਣ ਅਸੀਂ ਪਹੁੰਚ ਚੁੱਕੇ ਆ ਇੱਕ ਪ੍ਰਾਚੀਨ ਮੰਦਿਰ, ਜਿਹੜਾ ਤੁਹਾਨੂੰ ਮੈਂ ਦੱਸਿਆ ਹੋਇਆ ਸੀ ਵੀਡੀਓ ਦੇ ਉੱਤੇ, ਤੇ ਇਹ ਵੀ ਗੱਲ ਕਹੀ ਸੀ ਕਿ ਵੀਡੀਓ ਤੇ ਬਣੇ ਰਹੋ, ਤੁਹਾਨੂੰ ਅੱਜ ਇੱਕ ਖਾਸ ਜਾਣਕਾਰੀ ਦਵਾਂਗੇ। ਅੱਛਾ ਜੀ, ਮੈਂ ਤੁਹਾਨੂੰ ਇੱਕ ਸਵਾਲ ਕਰਦਾ ਆ। ਤੁਸੀਂ ਸਾਰਿਆਂ ਨੇ ਮਤਲਬ ਇੱਕ ਚੀਜ਼ ਮਤਲਬ ਜਾਣੀ ਆ ਕਿ ਜਿਹੜੇ Pandav ਸੀਗੇ ਉਹਨਾਂ ਦਾ ਜਿਹੜਾ ਪਿਛੋਕੜ ਸੀ ਉਹ ਹੋਰ ਜਗ੍ਹਾ ਦਾ ਸੀ।
ਕਦੀ ਇਹ ਸੁਣਿਆ ਕਿ ਪਾਂਡਵਾਂ ਦੇ ਜਿਹੜੇ ਮਾਤਾ ਜੀ ਸੀ ਉਹਨਾਂ ਦੇ ਨਾਂ ਤੇ ਪਿੰਡ ਬਣਿਆ ਹੋਵੇ? ਜੀ ਹਾਂ, ਇਹ ਉਹੀ ਪਿੰਡ ਆ kuntipur. ਕਦੀ ਤੁਸੀਂ ਸੁਣਿਆ ਜੀ kuntipur ਦਾ ਨਾਮ? ਜੇ ਮੈਂ ਤੁਹਾਨੂੰ ਪੁੱਛਾਂ, ਕਿਸੇ ਨੇ ਨਹੀਂ ਸੁਣਿਆ ਹੋਣਾ। ਕੁਛ ਚੰਦ ਕੁ ਲੋਕਾਂ ਨੂੰ ਸ਼ਾਇਦ ਪਤਾ ਹੋਵੇ, ਨਹੀਂ ਤਾਂ ਜ਼ਿਆਦਾਤਰ ਕਿਸੇ ਨੂੰ ਪਤਾ ਹੀ ਨਹੀਂ ਕਿ kuntipur ਪੈਂਦਾ ਕਿੱਥੇ ਆ। ਜੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਜਿਹੜਾ kuntipur ਆ ਤੁਸੀਂ ਲਗਭਗ ਜਾਣਦੇ ਆ। ਜਦੋਂ ਅਸੀਂ ਹੁਸ਼ਿਆਰਪੁਰ ਜਾਂ ਗੜ੍ਹਦੀਵਾਲ ਤੋਂ ਉੱਪਰਲੇ ਇਲਾਕਿਆਂ ਨੂੰ ਜਾਂਦੇ ਆ ਤਾਂ ਕੋਈ ਬਰੂਹੀ ਦਾ ਨਾਂ ਦਾ ਇੱਕ ਪਿੰਡ ਵੱਜਦੇ ਆ ਜੀ। ਸਾਰੇ ਇਸ ਨਾਂ ਤੋਂ ਜਾਣੂ ਆ, ਕੋਈ ਬਰੂਹੀ। ਪਰ ਜਿਹੜਾ ਕੋਈ ਪਿੰਡ ਆ ਇਹ kuntipur, ਪੁਰਾਣੇ ਜਿਹੜੇ ਕਾਗਜ਼ਾਂ ਦੇ ਵਿੱਚ ਜਾਂ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਪਿੰਡ ਲਿਖਿਆ ਜਾਂਦਾ ਸੀ kuntipur ਸੀਗਾ, ਪਰ ਹੁਣ ਜਿਹੜਾ ਇਹ ਪਿੰਡ ਆ ਕੋਈ ਦੇ ਨਾਂ ਦੇ ਨਾਲ ਵੱਜਦਾ ਆ। ਇੱਥੇ ਸਾਡੇ ਨਾਲ ਇਸ ਜਿਹੜੇ ਮੰਦਿਰ ਦੇ ਮੈਂਬਰ ਸਾਹਿਬਾਨ ਆ, ਪ੍ਰਧਾਨ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਇਸ ਜਗ੍ਹਾ ਦੀ ਜਾਣਕਾਰੀ ਲੈਂਦੇ ਆ ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਰੋਚਕ ਤੇ ਜਾਣਕਾਰੀ ਨਾਲ ਭਰਪੂਰ ਆ। ਬਣੇ ਰਹੋ ਵੀਡੀਓ ਦੇ ਉੱਤੇ ਤੇ ਕਰਦੇ ਆ ਜੀ ਇਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ ਅੰਕਲ ਜੀ, ਅੱਜ ਅਸੀਂ ਤੁਹਾਡੇ ਪਿੰਡ ਪਹੁੰਚੇ ਹਾਂ ਜੀ ਤੇ ਇਹ ਪਿੰਡ ਕਹਿੰਦੇ ਜੀ ਬਹੁਤ ਹੀ ਪੁਰਾਣਾ ਆ, ਪ੍ਰਾਚੀਨ ਪਿੰਡ ਆ, ਤੇ ਇਹਦੇ ਬਾਰੇ ਤੁਸੀਂ ਸਾਨੂੰ ਹੁਣ ਜਾਣਕਾਰੀ ਦੇਣੀ ਆ ਤੇ ਨਾਲ ਇਸ ਮੰਦਿਰ ਦੀ ਜਿਹੜੀ ਕੀ ਮਹੱਤਤਾ, ਕੀ ਇਤਿਹਾਸ ਆ, ਉਹ ਵੀ ਸਾਨੂੰ ਦੱਸਣਾ ਜੀ। ਤੇ ਨਾਲ ਚੱਲਦੇ ਚੱਲਦੇ ਗੱਲਾਂ ਵੀ ਕਰਦੇ ਆ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਚੈਨਲ ਦਾ ਬਹੁਤ-ਬਹੁਤ ਸ਼ੁਕਰੀਆ ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਉਪਰਾਲਾ ਕੀਤਾ ਮੇਰੇ ਪਿੰਡ ਦੇ ਇਤਿਹਾਸ ਨੂੰ ਦਰਸਾਉਣ ਦੀ ਖਾਤਰ।
ਹਾਂਜੀ ਹਾਂਜੀ
ਇਸ ਤੋਂ ਪਹਿਲਾਂ ਕਿ ਮੈਂ ਇਹਦੇ ਬਾਰੇ ਚ ਦੱਸਾਂ, ਜਿੱਥੇ ਆਪਾਂ ਇੱਥੇ ਪਹੁੰਚੇ ਹਾਂ, ਜਿਹੜਾ ਇਹ ਪ੍ਰਾਚੀਨ ਮੰਦਿਰ ਹੈ ਸਾਡਾ, ਮਾਤਾ ਕੁੰਤੀ ਜੀ ਦੇ ਨਾਂ ਨਾਲ ਜਾਣਿਆ ਜਾਂਦਾ।
ਹਾਂਜੀ।
ਇਹਦੀ ਜਿਹੜੀ ਇਤਿਹਾਸਿਕ ਪਿਛੋਕੜ ਹੈ, ਜੋ ਆਪਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਚਲੇ ਆਏ ਹਾਂ, ਉਹ ਇਹ ਹੈ ਕਿ ਇੱਥੇ Pandav ਜਦੋਂ ਲਾਸਟ ਬਨਵਾਸ ਦੇ ਸਮੇਂ ਦੇ ਵਿੱਚ ਆਪਣਾ ਲਾਸਟ ਜੀਰ ਕੱਟਣ ਆਏ ਤੇ ਉੱਥੇ ਇੱਥੇ ਆ ਕੇ ਉਹਨਾਂ ਨੇ ਆਪਣੇ ਜਿਹੜੇ ਹਥਿਆਰ ਨੇ ਉਹ ਇਸ ਬਟ ਬ੍ਰਿਕਸ਼ ਦੇ ਉੱਤੇ ਛੁਪਾਏ ਸੀਗੇ।
ਹਾਂਜੀ। ਅੱਛਾ ਜੀ।
ਤੁਸੀਂ ਹੈਰਾਨ ਹੋਵੋਗੇ, ਜਿਹੜਾ ਇਸ ਵੇਲੇ ਬਟ ਬ੍ਰਿਕਸ਼ ਤੁਹਾਨੂੰ ਇਦਾਂ ਦਾ ਦਿਖਾ ਰਿਹਾ, ਉਸ ਵੇਲੇ ਬਟ ਬ੍ਰਿਕਸ਼ ਕਿਲੋਮੀਟਰਾਂ ਵਿੱਚ ਸੀਗਾ, ਅਪ ਟੂ ਦਸੂਹੇ ਤੱਕ ਵੀ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਜੋ ਇਸ ਨੂੰ ਸਾਰਾ ਕੁਝ ਇਹਨੂੰ ਬਰਾਟ ਨਗਰੀ ਦੇ ਨਾਲ ਉਹਦਾ ਹਿੱਸਾ ਗਿਣਿਆ ਜਾਂਦਾ ਸੀਗਾ।
ਅੱਛਾ ਜੀ।
ਤੇ ਉਹ ਜਦੋਂ ਜਦੋਂ ਜਿੱਦਾਂ ਜਿੱਦਾਂ ਸਭਿਅਤਾ ਜਿਹੜੀ ਹੈ ਵਧੀ ਹੈ, ਜਿਸ ਤਰ੍ਹਾਂ ਇਹ ਪਾਪੂਲੇਸ਼ਨ ਜਨਰੇਸ਼ਨ ਜਿਹੜੀ ਹੈ ਵਧੀ ਹੈ, ਉਹਦੇ ਵਧਣ ਦੇ ਨਾਲ ਲੋਕਾਂ ਦੀਆਂ ਜਿਹੜੇ ਕੋਲੋਨਾਈਜੇਸ਼ਨ ਹੋਈਆਂ, ਪਿੰਡ ਵਧੇ, ਉਹਨਾਂ ਦੇ ਨਾਲ ਬਟ ਬ੍ਰਿਕਸ਼ ਦਾ ਵੀ ਜਿਹੜਾ ਸਰੂਪ ਹੈ ਉਹ ਅੱਜ ਸਿਰਫ ਇੱਕ ਦਰਸ਼ਨੀ ਬਣ ਗਿਆ ਹੈ।
ਹਾਂਜੀ ਹਾਂਜੀ। ਹੂੰ ਹੂੰ।
ਤੁਸੀਂ ਹੁਣ ਵੀ ਦੇਖੋ, ਇਦਾਂ ਦਾ ਬਟ ਬ੍ਰਿਕਸ਼ ਜਿਹੜਾ ਤੁਹਾਨੂੰ ਝੁੰਡ ਜਿਹੜਾ ਹੈ ਉਹ ਆਮ ਅੱਜ ਦੇ ਜ਼ਮਾਨੇ 'ਚ ਕਿਤੇ ਦਿਖਾਈ ਨਹੀਂ ਦਿੰਦਾ।
ਆਮ ਤੌਰ ਤੇ ਇੱਕ ਮੰਦਿਰ ਦੇ ਵਿੱਚ ਸੋਚੀਏ ਤਾਂ ਇੱਕ ਹੀ ਵੱਟ ਬ੍ਰਿਕਸ਼ ਹੁੰਦਾ ਹੈ, ਠੀਕ ਹੈ ਜੀ, ਜਿਹਨੂੰ ਆਪਾਂ ਬੋਹੜ ਕਹਿ ਦਿੰਦੇ ਆ, ਹਨਾ।
ਹਾਂ ਹਾਂ
ਪਰ ਹੁਣ ਮੈਂ ਇਹ ਚੀਜ਼ ਤੋਂ ਹੈਰਾਨ ਆ ਕਿ ਤੁਹਾਡੇ ਇਸ ਮੰਦਿਰ ਦੇ ਵਿੱਚ ਹੀ ਤਕਰੀਬਨ ਕਾਫੀ ਮਤਲਬ ਸੰਖਿਆ ਦੇ ਵਿੱਚ ਇਹ।
ਹਾਂ, ਨਹੀਂ, ਇਹਦੀ ਖਾਸੀਅਤ ਇੱਕ ਹੈ, ਬ੍ਰਿਕਸ਼ ਇੱਕੋ ਹੀ ਹੈ।
ਅੱਛਾ।
ਔਰ ਉਹ ਬ੍ਰਿਕਸ਼ ਖਾਸ ਕਰਕੇ ਆਹ ਜਿਹੜਾ ਮਾਤਾ ਜੀ ਦੇ ਮੰਦਿਰ ਦੇ ਕੋਲ ਬ੍ਰਿਕਸ਼ ਹੈ ਨਾ, ਇਹ ਹੀ ਇਸ ਦਾ ਜਿਹੜਾ ਮੁੱਢ ਹੈ ਇਹਦਾ, ਕਿਉਂਕਿ ਬਟ ਬ੍ਰਿਕਸ਼ ਜਿਹੜਾ ਹੈ ਜਟਾਧਾਰੀ ਬ੍ਰਿਕਸ਼ ਹੈ।
ਹਾਂਜੀ। ਅੱਛਾ।
ਇਹਨੂੰ ਆਪਾਂ ਜਟਾਧਾਰੀ ਬੋਹੜ ਦਾ ਬ੍ਰਿਕਸ਼ ਕਹਿੰਦੇ ਹਾਂ।
ਹਾਂਜੀ
ਜਟਾਂ ਦਾ ਮਤਲਬ ਇਸਨੇ ਫੈਲਰਦੇ ਜਾਣਾ, ਅੱਗੇ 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 ਆਪਣੀਆਂ ਜਟਾਂ ਜਿਹੜੀਆਂ ਨੇ ਉਹ ਖਿਲਾਰਦੇ ਜਾਣਾ, ਉਹ ਨਾਲ ਨਾਲ ਰੁੱਖ ਚੱਲਦੇ ਜਾਂਦੇ, ਪੁਰਾਣੇ ਜਿਹੜੇ ਹੈਗੇ ਨੇ ਉਹ ਟੁੱਟਦੇ ਜਾਂਦੇ ਆ, ਨਏ ਜਿਹੜੇ ਹੈਗੇ ਉਹ ਪੈਦਾ ਹੋਈ ਜਾਂਦੇ ਹੈਗੇ।
ਹਾਂਜੀ। ਅੱਛਾ ਜੀ। ਤੇ ਅੰਕਲ ਜੀ, ਇਹ ਜਿਹੜੇ ਵੱਟ ਬ੍ਰਿਕਸ਼ ਆ, ਇਹਨਾਂ ਦੇ ਥੱਲੇ ਉਹਨਾਂ ਨੇ ਆਪਣੇ ਹਥਿਆਰ ਜਿਹੜੇ ਲੁਕੋਏ ਸੀ?
ਹਾਂ, ਨਹੀਂ, ਬਟ ਬ੍ਰਿਕਸ਼ ਦੇ ਉੱਪਰ ਛੁਪਾਏ ਸੀਗੇ, ਉੱਪਰ ਛੁਪਾਏ, ਕਿਉਂਕਿ ਬੜਾ ਘਣਾ ਇਹ ਝੁੰਡ ਸੀ।
ਅੱਛਾ, ਉੱਪਰ। ਹਾਂਜੀ।
ਉਸ ਵੇਲੇ ਫਿਰ ਉਹਨਾਂ ਨੇ ਜਿਹੜੀ ਇਹ ਚੀਜ਼ ਸਾਰੀ ਉਹ ਤਿਆਰ ਕੀਤੀ ਤੇ ਜਦੋਂ ਪਾਂਡਵਾਂ ਨੇ ਉਸ ਵੇਲੇ ਆਪਣੇ ਟਾਈਮ ਦੇ ਵਿੱਚ ਇਹਨੂੰ ਯੁੱਧ ਨੂੰ ਜਿੱਤ ਕੇ ਮਾਤਾ ਜੀ ਨਾਲ ਵਾਅਦਾ ਕੀਤਾ ਸੀ ਵੀ ਮਾਤਾ ਜੀ ਕੁੰਤੀ ਜੀ, ਜੇ ਸਾਡੀ ਜਿੱਤ ਹੋ ਗਈ ਤੇ ਅਸੀਂ ਤੁਹਾਨੂੰ ਹਰਿਦੁਆਰ ਮਾਤਾ ਗੰਗਾ ਦੇ ਇਸ਼ਨਾਨ ਕਰਾ ਕੇ ਲਿਆਵਾਂਗੇ।
ਹਾਂਜੀ। ਹਾਂਜੀ।
ਉਸ ਵੇਲੇ ਮਾਤਾ ਜੀ ਨੇ ਉਹਨਾਂ ਨੂੰ ਯਾਦ ਕਰਾਈ ਵੀ ਯਾਰ ਤੁਸੀਂ ਆਹ ਮੇਰੇ ਨਾਲ ਵਾਅਦਾ ਕੀਤਾ ਸੀ ਤੇ ਹੁਣ ਤਾਂ ਆਪਾਂ ਸਭ ਕੁਝ ਕਰ ਲਿਆ।
ਹਾਂਜੀ।
ਉਸ ਵੇਲੇ ਅਰਜਨ ਜੀ ਨੇ ਕਿਹਾ ਵੀ ਜੇ ਆਹ ਗੱਲ ਹੈ ਤੇ ਉਹਨਾਂ ਨੇ ਇੱਥੋਂ ਕੋਈ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੁਹਾਰੀ ਹੈ, ਉੱਥੇ ਬਾਣ ਗੰਗਾ ਦੇ ਨਾਂ ਨਾਲ ਇੱਕ ਜਗ੍ਹਾ ਮਸ਼ਹੂਰ ਹੈਗੀ ਹੈ, ਉੱਥੇ ਜਾ ਕੇ ਤੀਰ ਮਾਰਿਆ ਸੀ।
ਹਾਂਜੀ।
ਤੇ ਉਸ ਟਾਈਮ ਦੇ ਵਿੱਚ ਦੁਆਪਰ ਦੇ ਵਿੱਚ ਜੋ ਗੱਲ ਸੁਣੀ ਜਾਂਦੀ ਹੈ ਵੀ ਉੱਥੇ ਪਾਣੀ ਦੀ ਧਾਰ ਜਿਹੜੀ ਹੈ ਉਹ ਇੱਥੇ ਪਈ ਸੀ ਆ ਕੇ, ਤੇ ਇੱਥੇ ਮਾਤਾ ਜੀ ਦਾ ਇਸ਼ਨਾਨ ਹੋਇਆ ਸੀ। ਅੱਜ ਵੀ ਕੋਈ ਦੇ ਉੱਥੋਂ ਹੀ ਲੈ ਕੇ ਬਾਣ ਗੰਗਾ ਫੁਹਾਰੀ ਤੋਂ ਲੈ ਕੇ ਪਾਣੀ ਜਿਹੜਾ ਹੈਗਾ ਉਹ ਲਗਾਤਾਰ ਚੋਅ ਦੇ ਵਿੱਚ ਆਉਂਦਾ ਹੈ।
ਹਾਂਜੀ, ਮੈਂ ਆਹ ਦੇਖ ਰਿਹਾ ਤੁਹਾਡੇ ਮੰਦਿਰ ਦੀ ਕੰਧ ਦੇ ਨਾਲ ਬਿਲਕੁਲ ਨਾਲ ਨਾਲ ਵਗਦਾ ਪਿਆ ਆ।
ਹਾਂ।
ਤੇ ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਊਂਗਾ ਆਪਣੇ ਦੇਖ।
ਔਰ ਖਾਸ ਇਸ ਪਾਣੀ ਦੀ ਖਾਸੀਅਤ ਇਹ ਹੈ ਕਿ ਇਸ ਦਾ ਸਵਾਦ ਜਾਂ ਇਸ ਦੇ ਕੱਪੜੇ ਧੋਣ ਦਾ ਜਾਂ ਇਸ ਦੇ ਵਿੱਚ ਸਬਜ਼ੀ ਭਾਜੀ ਬਣਾਉਣ ਦਾ ਬਿਲਕੁਲ ਕੋਈ ਕਿਸੇ ਕਿਸਮ ਦਾ ਦੋਸ਼ ਨਹੀਂ ਆਉਂਦਾ।
ਅੱਛਾ ਜੀ।
ਬਿਲਕੁਲ ਗੰਗਾ ਮਈਆ ਦੇ ਪਾਣੀ ਵਰਗਾ ਸਵੱਛ ਹੈ। ਜਦੋਂ ਕੋਈ ਬਾਹਰਲੇ ਇੱਥੇ ਬੰਦੇ ਆਉਂਦੇ ਆ ਕੋਈ ਕਾਰੋਬਾਰ ਕਰਨ ਦੇ ਵਿੱਚ, ਤੇ ਉਹ ਇਸ ਪਾਣੀ ਦੀ ਹੀ ਵਰਤੋਂ ਨਾਲ ਸਾਰਾ ਕੁਝ ਕਰਦੇ ਆ ਔਰ ਬਿਲਕੁਲ ਪਾਣੀ ਜਿਹੜਾ ਇਹ ਸਵੱਛ ਪਾਣੀ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਲੰਗਰ ਵਗੈਰਾ ਤਾਂ ਉਹ ਤਾਂ ਫਿਰ
ਲੰਗਰ ਦਾ ਇਹ ਹੈ ਕਿ ਸ਼ੁਰੂ ਦੇ ਵਿੱਚ ਇਸ ਮਾਤਾ ਜੀ ਦੇ ਮੰਦਿਰ ਦੇ ਵਿੱਚ ਪਿੰਡ ਵਾਲਿਆਂ ਵੱਲੋਂ ਉਸ ਟਾਈਮ ਦੇ ਵਿੱਚ ਕੋਈ ਭਾਣਾ ਬੀਤਿਆ ਸੀਗਾ ਤੇ ਮਾਤਾ ਜੀ ਨੇ ਉਹਦੇ ਵਿੱਚ ਆਪਣਾ ਜਦੋਂ ਕੋਈ ਪ੍ਰਗਟਾਵਾ ਕੀਤਾ ਤੇ ਪਿੰਡ ਦਿਆਂ ਨੇ ਲਿਆ ਕੇ ਇੱਕ ਸੰਤ ਲਿਆਂਦੇ ਸੀਗੇ। ਸੰਤਾਂ ਨੇ ਇੱਥੇ ਆ ਕੇ ਵਾਅਦਾ ਕੀਤਾ ਸੀ ਵੀ ਮਈਆ ਅੱਗੇ ਤੋਂ ਇਦਾਂ ਦਾ ਕਰਮ ਨਹੀਂ ਕਰਨਾ, ਅਸੀਂ ਇਹ ਜਿਹੜਾ ਕਰਮ ਹੈ ਤੁਹਾਡੇ ਸੇਵਾ ਦੇ ਵਿੱਚ ਹਰ ਜੇਸ਼ਠ ਮਹੀਨੇ ਦੇ ਜੇਠੇ ਮੰਗਲਵਾਰ ਨੂੰ ਸਾਲ ਦੇ ਵਿੱਚ ਜਿਹੜਾ ਵੱਡਾ ਭੰਡਾਰਾ ਪਿੰਡ ਦੇ ਵਿੱਚ ਹੁੰਦਾ, ਸਾਰਾ ਪਿੰਡ ਧੀਆਂ ਧਿਆਣਾ ਸਭ ਜਿਹੜੀਆਂ ਹਨ ਉਹਦੇ ਵਿੱਚ ਸ਼ਾਮਲ ਹੁੰਦੀਆਂ ਹਨ।
ਅੱਛਾ ਜੀ। ਹਾਂਜੀ।
ਹੁਣ ਤੇ ਇੱਥੇ ਲਗਾਤਾਰ ਹੀ ਭੰਡਾਰੇ ਚੱਲਦੇ, ਪਰ ਉਦੋਂ ਤੋਂ ਉਹ ਜਿਹੜਾ ਜੇਸ਼ਠ ਮਹੀਨੇ ਦੇ ਜੇਸ਼ਠ ਮੰਗਲਵਾਰ ਨੂੰ ਭੰਡਾਰਾ ਹੁੰਦਾ, ਉਹ ਸਭ ਤੋਂ ਵੱਡਾ ਪਿੰਡ ਦੇ ਵੱਲੋਂ ਜਿਹੜਾ ਹੈਗਾ ਬਣਦਾ।
ਤੇ ਅੰਕਲ ਜੀ, ਮੰਦਿਰ ਦੀ ਜਿੰਨੀ ਫੰਡਿੰਗ ਵਗੈਰਾ ਕਿੱਥੇ?
ਇਹ ਫੰਡਿੰਗ ਕੋਈ ਕਿਸੇ ਕਿਸਮ ਦਾ ਬਾਹਰਲਾ ਬੰਦਾ ਨਹੀਂ ਇੱਥੇ ਫੰਡਿੰਗ ਕਰਦਾ, ਨਾ ਕਿਸੇ ਦਾਨੀ ਪੁਰਸ਼ ਨੇ, ਇਹ ਸਿਰਫ ਪਿੰਡ ਦੇ ਲੋਕਾਂ ਨੇ ਆਪਸੀ ਕੋਆਪਰੇਸ਼ਨ ਨਾਲ ਆਪਣੀ ਸ਼ਰਧਾ ਦੇ ਨਾਲ ਹੀ ਇਹ ਚੀਜ਼ ਜਿਹੜੀ ਹੈ ਬਣਾਈ।
ਹਾਂਜੀ। ਇਹ ਸਾਰੀ ਚੀਜ਼ ਬਣਾਈ ਆ।
ਹਾਂਜੀ।
ਤੁਸੀਂ ਦੱਸਦੇ ਕਿ ਪਹਿਲਾਂ ਤਾਂ ਇੱਥੇ ਮੰਦਿਰ ਨਹੀਂ ਹੁੰਦਾ ਸੀ ਨਾ?
ਹਾਂ, ਪਹਿਲੇ ਜਦੋਂ ਸ਼ੁਰੂਆਤ ਦੇ ਵਿੱਚ ਇਹ ਸੀ ਕਿ ਮਾਤਾ ਜੀ ਦੇ ਮੰਦਿਰ ਜਿਹੜਾ ਸੀ ਉਸ ਵੇਲੇ ਉਜਾੜ ਬੀਆਬਾਨ ਸੀ, ਜੰਗਲ ਸੀ। ਅਸੀਂ ਛੋਟੇ ਹੁੰਦੇ ਇੱਧਰ ਦੀ ਘੁੰਮਦੇ ਰਹੇ ਹਾਂ, ਰੱਕੜ ਸੀਗਾ, ਕੋਈ ਥੋੜੇ ਕਿਤੇ ਇੱਧਰ ਨੂੰ ਆਂਦਾ ਵੀ ਨਹੀਂ ਸੀਗਾ।
ਅੱਛਾ ਜੀ। ਹਾਂਜੀ।
ਬਾਅਦਾਂ ਦੇ ਵਿੱਚ ਇੱਥੇ ਫਿਰ ਇੱਕ ਪ੍ਰਕੋਪੀ ਆਈ 84 ਦੇ ਵਿੱਚ।
ਹਾਂਜੀ।
ਉਸ ਤੋਂ ਪਹਿਲਾਂ ਹੀ ਸਾਡੇ ਇੱਕ ਨੌਜਵਾਨਾਂ ਨੇ ਉਸ ਟਾਈਮ ਦਿਆਂ ਨੇ ਇੱਕ ਛੋਟਾ ਜਿਹਾ ਮੰਦਿਰ ਦਾ ਸਰੂਪ ਬਣਾਇਆ ਸੀਗਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਜਦੋਂ ਇਹ ਗੱਲ ਆਈ ਤੇ ਬਾਅਦਾਂ ਵਿੱਚ ਅਸੀਂ 84 ਦੇ ਵਿੱਚ ਜਦੋਂ ਇੱਥੇ ਇਦਾਂ ਦਾ ਵਾਤਾਵਰਨ ਆਇਆ ਤੇ ਇੱਥੇ ਫਿਰ ਇਦਾਂ ਦਾ ਇੱਕ ਭਾਣਾ ਹੋਇਆ, ਫਿਰ ਅਸੀਂ ਇਕੱਠੇ ਹੋਏ ਪਿੰਡ ਦੇ। 84 ਤੋਂ ਫਿਰ ਪਿੰਡ ਦਿਆਂ ਨੇ ਇੱਕ ਸਾਨੂੰ ਲੋਕਾਂ ਨੂੰ ਇੱਕ ਨੌਜਵਾਨਾਂ ਨੂੰ ਇੱਕ ਸਾਡੀ ਕਮੇਟੀ ਬਣਾਤੀ। ਮੈਨੂੰ ਉਸ ਕਮੇਟੀ 'ਚ ਵੀ ਮੌਕਾ ਮਿਲਿਆ ਪ੍ਰਧਾਨ ਬਣਨ ਦਾ। ਉਸ ਵੇਲੇ ਤੋਂ ਲੋਕਾਂ ਦੇ ਥੋੜੇ ਥੋੜੇ ਪੈਸਿਆਂ ਨਾਲ ਕਰਕੇ ਸਾਰਾ ਸਰੂਪ ਜਿਹੜਾ ਹੈਗਾ ਇਹ ਬਣਾਇਆ ਗਿਆ। ਹੁਣ 2019 ਤੋਂ ਅਸੀਂ ਫਿਰ ਨਵੀਂ ਨੌਜਵਾਨਾਂ ਦੀ ਇੱਕ ਕਮੇਟੀ ਬਣਾਈ ਹੈ, ਉਹਨਾਂ ਨੇ ਇਹਦੀ ਹੋਰ ਫਿਰ ਡੈਕੋਰੇਸ਼ਨ।
ਅੱਛਾ ਜੀ। ਵਧੀਆ ਡੈਕੋਰੇਸ਼ਨ ਕਰ।
ਹਾਂਜੀ,
ਤੇ ਅੰਕਲ ਜੀ, ਇਹ ਹਵਨ ਕੁੰਡ ਬਣਿਆ ਹੋਇਆ ਤੇ ਇਹ ਅੰਦਰ ਜਿਹੜੀਆਂ ਮੂਰਤੀਆਂ ਆ, ਇਹ ਕਹਿੰਦੇ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਿਕ ਆ।
ਇਹ ਹਵਨ ਕੁੰਡ ਬਣਿਆ ਹੈਗਾ। ਹਾਂਜੀ, ਇਹ ਤੁਸੀਂ ਦੇਖੋ, ਇਹ ਮੂਰਤੀਆਂ ਜਿਹੜੀਆਂ ਕੁਆਂਟਲਾਂ ਦੇ ਵਜਨ ਵਿੱਚ, ਔਰ ਇਹਨਾਂ ਦਾ ਜਿਹੜਾ ਪੱਥਰ ਹੈ ਜਾਂ ਜਿਹਨੂੰ ਆਪਾਂ ਪੁਰਾਣਾ ਸੈਲ ਟਾਈਪ ਪੱਥਰ ਕਹਿ ਸਕਦੇ ਹਾਂ, ਇਹ ਇਦਾਂ ਦਾ ਕਿ ਜੇ ਅਸੀਂ ਇਹਦੇ ਤੇ ਕੋਈ ਹੋਰ ਚੀਜ਼ ਲਈਏ ਖਰਾਬ ਹੋ ਜਾਣੀ ਹੈ, ਲੇਕਿਨ ਜਦੋਂ ਅਸੀਂ ਇਹਨੂੰ ਪੰਜ ਤੱਤਰ ਨਾਲ, ਪੰਜ ਤੱਤਰ ਦੇ ਵਿੱਚ ਹੁੰਦਾ ਦੁੱਧ ਹੁੰਦਾ, ਦਹੀਂ ਹੁੰਦਾ, ਸ਼ੱਕਰ ਹੁੰਦਾ, ਘੀ ਹੁੰਦਾ, ਇਹਨਾਂ ਚੀਜ਼ਾਂ ਦੇ ਨਾਲ ਇਹਦਾ ਇਸ਼ਨਾਨ ਕਰੀਏ ਤਾਂ ਇਹ ਪੂਰੀ ਤਰ੍ਹਾਂ ਨਾਲ ਚਮਕ ਜਾਂਦੀਆਂ ਨੇ ਮੂਰਤੀਆਂ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ।
ਹੈ ਨਾ ਜੀ? ਤੇ ਇਹ ਇਸ ਤਰ੍ਹਾਂ ਨਾਲ ਹੀ ਹੁਣ ਇਸ ਆਏ ਸਾਲ ਨਵੀਂ ਨਵੀਂ ਚੀਜ਼ ਬਣਾ ਬਣਾ ਕੇ ਨੌਜਵਾਨ ਬੱਚੇ ਜਿਹੜੇ ਹਨ, ਉਹ ਸਾਰਾ ਇਸ ਦਾ ਸਰੂਪ ਬਦਲਦੇ ਰਹਿੰਦੇ ਨੇ। ਸ਼ਰਧਾ ਹੈ ਲੋਕਾਂ ਦੀ ਬਹੁਤ ਸ਼ਰਧਾ।
ਤੇ ਇਹ ਅੰਕਲ ਜੀ, ਜਿਹੜੀਆਂ ਇਹ ਮੂਰਤੀਆਂ ਆ, ਇਹ ਵੈਸੇ ਕਿਸ ਪ੍ਰਤੀਕ ਦੀ ਨਿਸ਼ਾਨੀ?
ਹਾਂਜੀ, ਇਹ ਪ੍ਰਤੀਕ ਮਾਤਾ ਕੁੰਤੀ ਦੇ ਰੂਪ ਹੈ ਜੀ। ਅਸੀਂ ਜਿੰਨੇ ਵੀ ਬੰਦੇ ਸ਼ਰਧਾ ਨਾਲ ਆਉਂਦੇ ਆ, ਉਹਨਾਂ ਦੇ ਸਾਈਡਾਂ ਤੇ ਕੋਈ ਉਹਨਾਂ ਦੇ ਸਿਪਾਹ ਸਲਾਰ ਖੜੇ ਕੀਤੇ ਹੈ, ਪਰ ਵਾਸਤਵਿਕ ਜਿਹੜੀ ਇਹ ਮੂਰਤੀਆਂ ਨੇ, ਇਹ ਮਾਤਾ ਕੁੰਤੀ ਜੀ ਦੀਆਂ ਮੂਰਤੀਆਂ ਨੂੰ ਹੀ ਅਸੀਂ ਉਸ ਰੂਪ ਦੇ ਵਿੱਚ ਹੀ ਪੂਜਦੇ ਹਾਂ।
ਅੱਛਾ ਜੀ। ਹਾਂਜੀ। ਅੱਛਾ ਜੀ, ਇਹ ਕਮ ਸੇ ਕਮ ਅਸੀਂ 5000 ਸਾਲ ਤੋਂ ਜ਼ਿਆਦਾ ਪੁਰਾਣੀਆਂ।
ਹਾਂ, ਇਹ ਮੂਰਤੀਆਂ ਦੀ ਜਿਹੜੀ ਹੈ, ਇੱਥੇ ਕਈ ਵਾਰ ਇਹ ਆਉਂਦੇ ਨੇ ਡਿਪਾਰਟਮੈਂਟ ਗਵਰਨਮੈਂਟ ਦੇ ਖਾਸ ਕਰਕੇ ਇਹ ਜਿਹੜੇ ਪੋਲਿਊਸ਼ਨ ਵਾਲੇ ਆਉਂਦੇ ਆ, ਪਰਿਆਵਰਨ ਵਾਲੇ ਆਉਂਦੇ ਆ, ਉਹ ਵਟ ਬ੍ਰਿਕਸ਼ ਨੂੰ ਵੀ ਦੇਖ ਕੇ ਜਾਂਦੇ ਆ, ਮੂਰਤੀਆਂ ਦੇ ਬਾਰੇ 'ਚ ਵੀ ਅਸੈਸਮੈਂਟ ਕਰਕੇ ਜਾਂਦੇ ਆ, ਹੈ ਨਾ ਜੀ?
ਹਾਂਜੀ। ਠੀਕ ਹੈ ਜੀ।
ਤਾਂ ਇਹ ਮੂਰਤੀਆਂ ਦੱਸਣਦੀਆਂ ਵੀ ਸਾਡਾ ਜਿਹੜਾ ਪ੍ਰਾਚੀਨ ਕਿੰਨੇ ਸਮੇਂ ਤੋਂ ਹੈ।
ਠੀਕ ਹੈ ਜੀ।
ਹੁਣ ਮੈਂ ਤੁਹਾਡੇ ਗਿਆਨ 'ਚ ਹੋਰ ਵਾਧਾ ਕਰਦਾ।
ਹਾਂਜੀ।
ਵੈਸੇ ਜੋ ਬਜ਼ੁਰਗਾਂ ਤੋਂ ਅਸੀਂ ਸੁਣਦੇ ਹਾਂ, ਇੱਥੇ ਸਾਡੇ ਬਿਲਕੁਲ ਨਾਲ ਲੱਗਦੇ ਸ਼ਮਸ਼ਾਨ ਘਾਟ ਹੈ, ਉਹਦੀ ਕਹਾਣੀ ਇਹ ਸੁਣਦੇ ਆ ਸਾਡੇ ਬਜ਼ੁਰਗ ਵੀ ਇਹ ਕਦੇ ਪਹਿਲੇ ਪਾਂਡਵਾਂ ਦੇ ਆਉਣ ਤੋਂ ਪਹਿਲੇ ਇਸ ਪਿੰਡ ਦਾ ਨਾਂ ਕਰੀਚਕਪੁਰ ਸੀਗਾ।
ਹਾਂਜੀ। ਇਹ ਵਾਲੇ, ਹਾਂਜੀ। ਅੱਛਾ ਜੀ।
ਕਰੀਚਕਪੁਰ ਜੀ ਦੇ ਜਦੋਂ ਕਰੀਚਕ ਜੀ ਨੇ ਕੁਛ ਮਾਤਾ ਦ੍ਰੋਪਦੀ ਦੇ ਨਾਲ ਕੁਛ ਮਿਸਬਿਹੇਵ ਕਰਨਾ ਚਾਹਿਆ, ਤੇ ਉਹ ਚੀਜ਼ ਜਦੋਂ ਅਰਜਨ ਭੀਮ ਜੀ ਨੂੰ ਦੱਸੀ, ਤੇ ਭੀਮ ਜੀ ਨੇ ਉਹਨਾਂ ਨੂੰ ਐਸਾ, ਕਿਉਂਕਿ ਵਰਦਾਨ ਸੀ ਕਿ ਉਹ ਜਿੱਥੇ ਉਹਨਾਂ ਦਾ ਇੱਕ ਖੂਨ ਦੀ ਬੂੰਦ ਡਿੱਗੇਗੀ ਉੱਥੇ 100 ਕਰੀਚਕ ਪੈਦਾ ਹੋਊਗਾ, ਉਹਨਾਂ ਨੇ ਉਹਦੇ ਐਸੇ ਢੰਗ ਨਾਲ ਉਹਦਾ ਮਰਨ ਕੀਤਾ ਗਿਆ ਤੇ ਉਹ ਉੱਥੇ ਦਾ ਉੱਥੇ ਹੀ ਮਾਰ ਦਿੱਤਾ ਗਿਆ।
ਹਾਂਜੀ। ਹੂੰ।
ਉੱਥੇ ਹੀ ਸਾਡੇ ਪਿੰਡ ਦੇ ਸ਼ਮਸ਼ਾਨ ਘਾਟ ਬਣਿਆ ਪਿਆ ਔਰ ਸਾਰਾ ਹੀ ਪਿੰਡ, ਚਾਹੇ ਉਹ ਕਿਸੇ ਵੀ ਬਰਾਦਰੀ ਨਾਲ, ਕੋਈ ਸਾਡੇ ਫਰਕ ਨਹੀਂ, ਸਭ ਬਰਾਦਰੀ ਜਿਹੜੀਆਂ ਉਹ ਇੱਕੋ ਹੀ ਸ਼ਮਸ਼ਾਨ ਘਾਟ ਦੇ ਵਿੱਚ ਆ ਕੇ ਇੱਥੇ ਸ਼ਾਮਲ ਹੋ ਕੇ ਆਪਣੇ ਬਜ਼ੁਰਗਾਂ ਦਾ ਜੋ ਵੀ ਸੰਸਕਾਰ ਵਗੈਰਾ ਕਰਦੀਆਂ ਹਨ।
ਹੂੰ।
ਇਹ ਤੋਂ ਇਲਾਵਾ ਜਿੱਦਾਂ ਹੁਣ ਇਹ ਸਾਡੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਬਣਿਆ, ਆਹ ਸ਼ਿਵਾ ਜੀ ਦਾ ਮੰਦਿਰ ਬਣਿਆ, ਹਨੂਮਾਨ ਜੀ ਦਾ ਮੰਦਿਰ ਬਣਿਆ, ਇਹ ਹੁਣ ਨਵਾਂ ਨਵੇਂ ਸਮਾਜ ਵਿੱਚ ਜਿਹੜੇ ਜਿਹੜੇ ਬੰਦਿਆਂ ਦੀ ਸ਼ਰਧਾ ਜਿੱਦਾਂ ਜਿੱਦਾਂ ਆਈ ਹੈ, ਉਹਨਾਂ ਨੇ ਇਹ ਚੀਜ਼ਾਂ ਉਹ ਕਰਤੀਆਂ।
ਠੀਕ ਹੈ। ਹਾਂਜੀ। ਹਾਂਜੀ। ਹਾਂਜੀ।
ਪ੍ਰਾਚੀਨ ਮੰਦਿਰ ਦਾ ਜੋ ਇਹਦੀ ਸਾਰੇ ਕੰਪਲੈਕਸ ਹੈ ਜਾਂ ਇਤਿਹਾਸ ਹੈ, ਉਹ ਮਾਤਾ ਕੁੰਤੀ ਜੀ ਨਾਲ ਹੀ ਜੁੜਿਆ ਹੈਗਾ। ਜਿਹੜਾ ਇਸ ਤੋਂ ਸਾਹਮਣੇ ਸਾਡਾ ਲੰਗਰ ਹਾਲ ਬਣਿਆ ਹੈਗਾ, ਲੰਗਰ ਹਾਲ ਦੇ ਨਾਲ ਰਸੋਈ ਹਾਲ ਬਣਿਆ, ਸਟੋਰ ਬਣਿਆ, ਇਹ ਵੀ ਸਾਰਾ ਕੁਝ ਜਿਹੜਾ ਹੈ ਇਹ ਸਾਰਾ ਹੀ ਕਮੇਟੀ ਨੇ ਪਹਿਲਾਂ ਹੀ ਤਿਆਰ ਕੀਤੇ ਹੋਏ।
ਠੀਕ ਹੈ ਜੀ। ਹਾਂਜੀ। ਹਾਂਜੀ।
ਹੁਣ ਇਹਨਾਂ ਦੀ ਸਾਰਿਆਂ ਦੀ ਜਿਹੜੀ ਹੈਗੀ ਆ ਡੈਕੋਰੇਸ਼ਨ ਦੇ ਤੌਰ ਤੇ ਸੁਧਾਰ ਕੀਤੇ।
ਤੁਸੀਂ ਦੱਸਦੇ ਸੀ ਤੇ ਸੰਤ ਇੱਕ ਮਹਾਂਪੁਰਸ਼।
ਹਾਂ, ਉਹਦੇ ਨਾਲ ਆਹ ਸਾਹਮਣੇ ਗੀਠਾ ਜਿਹੜਾ ਹੈਗਾ ਬਾਬਾ ਘੋਰੀ ਜੀ ਦਾ ਗੀਠਾ ਹੈਗਾ।
ਹਾਂਜੀ। ਅੱਛਾ ਜੀ।
ਇਹ ਘੋਰੀ ਜੀ ਦੇ ਉਸ ਵੇਲੇ ਦੀ ਕਥਾ ਸੀ ਵੀ ਬਾਬਾ ਘੋਰੀ ਜੀ ਇਦਾਂ ਦੇ ਹੁੰਦੇ ਸੀ ਕਿ ਜਿਹੜੇ ਆਪਣੇ ਸਰੀਰ ਨੂੰ ਰਾਤ ਨੂੰ ਆਪਣੇ ਨਿਯਮ ਨਾਲ ਆਪਣੇ ਸਰੀਰ ਨੂੰ ਸ਼ਤ ਪ੍ਰਿਸ਼ਤ ਕਰ ਦਿੰਦੇ ਸੀ, ਵੱਖਰਾ ਵੱਖਰਾ ਖਿਲਾਰ ਦਿੰਦੇ ਸੀਗੇ।
ਹਾਂਜੀ।
ਤੇ ਉਹਨਾਂ ਦੀ ਇੱਕ ਪਿੰਡ ਦਿਆਂ ਨੂੰ ਇਹ ਨਸੀਹਤ ਸੀ ਵੀ ਜੇ ਕਦੋਂ ਕਿਸੇ ਨੇ ਆਉਣਾ, ਆਵਾਜ਼ ਦੇ ਕੇ ਆਉਣਾ, ਇਦਾਂ ਨਹੀਂ ਆਉਣਾ।
ਹਾਂਜੀ।
ਔਰ ਇਹ ਬੜੇ ਤਾਕਤਵਰ ਜਗ੍ਹਾ ਹੈਗੀ ਹੈ। ਇੱਥੇ ਕੋਈ ਇਸ ਤਰ੍ਹਾਂ ਦਾ ਇੱਕ ਸੈਲ ਸੀਗਾ, ਉਹ ਸੈਲ ਨੂੰ ਚੱਕਣ ਦਾ ਕਿਸੇ ਨੇ ਕੋਸ਼ਿਸ਼ ਕੀਤੀ ਵੀ ਇਹਨੂੰ ਲੈ ਜਾਂਦੇ ਹਾਂ, ਉਹ ਜਗ੍ਹਾ ਨੂੰ ਇੱਥੋਂ ਲਿਜਾ ਨਹੀਂ ਸਕਿਆ। ਔਰ ਇਹਦੀ ਪੂਰੀ ਮਰਿਆਦਾ, ਜਿਸ ਦਿਨ ਵੀ ਭੰਡਾਰਾ ਹੁੰਦਾ ਇਹਦੀ ਬਕਾਇਦਾ ਪੂਜਨ ਕੀਤਾ ਜਾਂਦਾ। ਔਰ ਅੱਜ ਵੀ ਉਹਦਾ ਜਗ੍ਹਾ ਬਣਾਈ ਗਈ ਹੈ, ਉਹਦੇ ਤੋਂ ਕੋਈ ਉੱਦਾਂ ਦਾ ਸੰਤ ਬਹਿ ਨਹੀਂ ਸਕਿਆ ਹੈ। ਇੰਨਾ ਹੀ ਨਹੀਂ, ਇਹਦੀ ਥੋੜ੍ਹੀ ਦੂਰ ਦੇ ਉੱਤੇ ਸਾਡੇ ਬਾਬਾ ਮਾਂਝੀ ਜੀ ਦੀ ਜਗ੍ਹਾ ਹੈਗੀ ਹੈ। ਉਹ ਕੰਗ ਮਾਈ ਦੇ ਗੋਤਰ ਦੇ ਉਹ ਸੀਗੇ, ਸਾਡੇ ਵੀ ਪੁਰਾਣੇ ਉਹਨਾਂ ਨਾਲ ਜੁੜਦੇ ਸੀ ਕੋਈ ਸਿਸਟਮ। ਉਹਨਾਂ ਦਾ ਸਾਲਾਨਾ ਭੰਡਾਰਾ ਜਿਹੜਾ ਉਹ ਮਾਰਚ ਮਹੀਨੇ ਦੇ ਲਾਸਟ ਐਤਵਾਰ ਨੂੰ ਹੁੰਦਾ ਬੜੀ ਸ਼ਰਧਾ ਦੇ ਨਾਲ। ਇੱਥੋਂ ਦੇ ਲੋਕ ਵੀ ਬੜੇ ਪਿਆਰ ਨਾਲ ਮਿਲਦੇ ਨੇ ਤੇ ਕੰਗ ਮਾਈ ਦੇ ਲੋਕ ਆ ਕੇ ਵੀ ਇੱਥੇ ਗੁਰਦੁਆਰੇ ਦੇ ਵਿੱਚ ਸੇਵਾ ਕਰਦੇ।
ਠੀਕ, ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ?
ਹਾਂਜੀ, ਉਹ ਗੁਰਦੁਆਰਾ ਸਾਹਿਬ ਬਣੀ ਉਹ ਨਾਲ ਹੀ ਬੈਕ ਸਾਈਡ ਤੇ ਉਹਨੂੰ
ਠੀਕ, ਉਹ ਕਿੰਨੀ ਦੂਰ ਹੈ ਜੀ? ਠੀਕ ਹੈ ਜੀ। ਜਿਹੜੀ ਇਹ ਤੁਹਾਡੇ ਇਹ ਅੰਕਲ ਜੀ ਵਗਦਾ ਪਿਆ ਆ ਚੋ ਜਾਂ ਗੰਗਾ ਇਹਨੂੰ ਤੁਸੀਂ ਕਿਹਾ ਆ, ਇਹ ਕਦੀ ਨੁਕਸਾਨ ਜਾਂ ਕਿਸ ਤਰੀਕੇ?
ਚੋ ਬੈਡ ਹਾਂ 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 ਨਹੀਂ, ਇਹ ਕਦੇ ਕੋਈ ਚੋ ਸਾਡੇ ਇਹ ਬੜੀ ਖਾਸ ਗੱਲ ਹੈ ਕਿ ਜਿੱਦਾਂ ਹੁਣ ਵੀ ਭਾਰੀ ਬਰਸਾਤਾਂ ਹੋ ਰਹੀਆਂ, ਤੁਸੀਂ ਦੇਖਿਆ ਹੋਣਾ, ਮਹਿਸੂਸ ਹੀ ਨਹੀਂ ਹੁੰਦਾ ਵੀ ਇੱਥੇ ਕੋਈ ਚੋ ਆਇਆ ਹੋਊਗਾ।
ਹਾਂਜੀ, ਚੋ ਆਇਆ।
ਸਾਡੇ ਪਾਣੀ ਦੀ ਕੁਛ ਸਪੀਡ ਆਉਂਦੀ ਹੈ ਜਿਹੜੀ ਅੱਧੇ ਔਰ ਪੌਣੇ ਘੰਟੇ ਦੇ ਵਿੱਚ ਆਪਣੇ ਆਪ ਨੂੰ ਕਲੀਅਰ ਕਰ ਜਾਂਦੀ ਹੈ।
ਚੱਲ ਤੇ ਹੋਰ ਕੋਈ ਅੰਕਲ ਜੀ ਇੱਥੇ ਮੰਦਿਰ ਦੀ ਜਿਹੜੀ ਇਤਿਹਾਸ, ਕੋਈ ਚਮਤਕਾਰ,
ਬਾਕੀ ਦੇਖੋ ਜੀ, ਜਿਹੜਾ ਇਤਿਹਾਸ ਜਿਹੜਾ ਹੈ ਉਹ ਮਾਤਾ ਜੀ ਨੇ ਆਪਣੇ ਟਾਈਮ ਟਾਈਮ ਨਾਲ ਜੋ ਚਮਤਕਾਰ ਦੱਸੇ ਨੇ, ਉਹਨਾਂ ਨਾਲ ਹੀ ਜਿਹੜੀ ਸਾਡਾ ਪਿੰਡ ਪੂਰੀ ਤਰ੍ਹਾਂ ਨਾਲ ਇਹਨਾਂ ਨਾਲ ਜੁੜਿਆ। ਮੇਰੇ ਪਿੰਡ ਦੇ ਲਗਭਗ 100 ਦੇ ਨੇੜੇ ਛੇੜੇ ਜਿਹੜੇ ਫੌਜੀ ਰਿਟਾਇਰ ਹੋ ਕੇ ਆ ਗਏ ਜਾਂ ਔਨ ਡਿਊਟੀ ਹੈਗੇ, ਅੱਜ ਤੱਕ ਕਦੇ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਲੜਾਈਆਂ ਸਾਰੀਆਂ 'ਚ, ਚਾਈਨਾ ਦੀ ਲੜਾਈ 'ਚ, ਪਾਕਿਸਤਾਨ ਦੀ ਲੜਾਈ 'ਚ, ਸਾਰਾ ਕੁਝ ਜਿਹੜਾ ਉਹ ਹੈ ਹੈ ਨਾ ਪੂਰਾ ਪ੍ਰਤਾਪ ਹੈ।
ਮਤਲਬ ਕਿ ਮਾਤਾ ਜੀ ਦਾ ਪੂਰਾ ਆਸ਼ੀਰਵਾਦ ਆਪਣੇ ਇਸ ਇਲਾਕੇ ਤੇ ਆ,
ਕਿਸੇ ਦੇ ਵੀ ਕੋਈ ਚੀਜ਼ ਆਵੇ, ਮੇਰਾ ਪਿੰਡ ਤਾਂ ਵੈਸੇ ਸਰਬ ਧਰਮ ਸੰਮੇਲਨ ਹੈ। ਇਧਰ ਬਾਬਾ ਮਾਂਜੀ ਜੀ ਦਾ ਗੁਰਦੁਆਰਾ, ਇਹ ਮਾਤਾ ਜੀ ਦਾ ਮੰਦਿਰ ਹੈ, ਤਾਂ ਇਹਦੇ ਆਪਣੇ ਦੂਜੇ ਪਾਸੇ ਰਾਧਾ ਸਵਾਮੀ ਸਤਸੰਗ ਬਿਆਸ ਵਾਲਿਆਂ ਦਾ ਡੇਰਾ ਹੈਗਾ, ਉੱਪਰ ਪ੍ਰਾਚੀਨ ਸ਼ਿਵ ਮੰਦਿਰ ਹੈਗਾ।
ਮਤਲਬ ਭਾਈਚਾਰਕ ਸਾਂਝ ਆ।
ਭਾਈਚਾਰਕ ਤੌਰ ਤੇ ਸਾਂਝ ਹੈ ਇਸ ਵੇਲੇ ਤੱਕ ਕੱਲ੍ਹ ਦਾ।
ਤੇ ਇਹ ਸ਼ਿਵ ਮੰਦਿਰ ਵੀ ਤੁਸੀਂ ਦੱਸਦੇ ਬਹੁਤ ਪੁਰਾਣਾ ਹੈ ਨਾ?
ਹਾਂ, ਬਹੁਤ ਪ੍ਰਾਚੀਨ ਮੰਦਿਰ ਹੈ ਜੀ, ਉੱਥੇ ਬਕਾਇਦਾ ਬੌਲੀ ਹੈ, ਕੁਦਰਤੀ ਚਸ਼ਮਾ ਪਾਣੀ ਦਾ ਜਿਹਦੇ ਚੋਂ
ਠੀਕ ਆ ਜੀ। ਇਹ ਸੀਗੇ ਅੰਕਲ ਕੁਲਵੀਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਾਇਆ ਤੇ ਇੱਥੇ ਦੇ ਮਤਲਬ ਜਿੰਨਾ ਵੀ ਜੋ ਵੀ ਗਤੀਵਿਧੀਆਂ ਜਾਂ ਮੇਲੇ ਦੀ ਜਾਣਕਾਰੀ ਦਿੱਤੀ।
ਸਿੰਘ ਜੀ।
ਤੇ ਅੰਕਲ ਜੀ ਪਹਿਲਾਂ ਕਮੇਟੀ ਪ੍ਰਧਾਨ ਵੀ ਰਹਿ ਚੁੱਕੇ ਆ, ਤਾਂ ਹੁਣ ਇਹਨਾਂ ਨੇ ਆਪਣੀ ਜਿੰਨੀ ਵੀ ਜ਼ਿੰਮੇਵਾਰੀ ਆ ਸਾਰੀ ਪਿੰਡ ਦੇ ਨੌਜਵਾਨ ਮੁੰਡਿਆਂ ਨੂੰ ਦੇ ਦਿੱਤੀ ਆ ਤੇ ਆਪ ਵੀ ਉਹਨਾਂ ਨੂੰ ਸਮੇਂ-ਸਮੇਂ ਤੇ ਗਾਈਡ ਕਰਦੇ ਰਹਿੰਦੇ ਆ। ਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਜੀ ਅੰਕਲ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜਿਹਨਾਂ ਨੇ ਤੁਸੀਂ ਪਿੰਡ 'ਚ ਆ ਕੇ ਪਿੰਡ ਦੀ ਹਿਸਟੋਰਿਕ ਜਿਹੜੀ ਉਹਨੂੰ ਵਾਤਾਵਰਨ ਨੂੰ ਲੋਕਾਂ 'ਚ ਦੱਸਣ ਦਾ ਕੋਸ਼ਿਸ਼ ਕੀਤੀ ਹੈ।
ਹਾਂਜੀ, ਸਾਡਾ
ਔਰ ਇਹ ਬੜੀ ਵਧੀਆ ਗੱਲ ਹੈ ਅੱਜ ਦੇ ਬੱਚਿਆਂ ਨੂੰ, ਖਾਸ ਕਰਕੇ ਜਿਹੜਾ ਪਰਿਆਵਰਨ ਹੈ, ਜਦੋਂ ਇਦਾਂ ਦੇ ਵੱਟ ਵ੍ਰਿਕਸ਼ ਦੇਖਣਗੇ ਤਾਂ ਇਹ ਹੋਰ ਰੌਣਕਦਾਰ ਚੀਜ਼ ਜਿਹੜੀ ਹੈ ਉਹ ਪਿਆਰੇ।
ਹਾਂਜੀ ਹਾਂਜੀ ਸਾਡਾ ਜਿਹੜਾ ਨੌਜਵਾਨ ਵਰਗ ਆ ਉਹ ਅੱਜ ਕੱਲ੍ਹ ਦੀ ਚਮਕ ਦਮਕ ਦੀ ਦੁਨੀਆ ਦੇ ਵਿੱਚ ਖੋ ਗਿਆ ਆ, ਤੇ ਆਪਣਾ ਜਿਹੜਾ ਇਤਿਹਾਸ ਆ, ਹੁਣ ਤੁਸੀਂ ਦੇਖੋ ਕਿ kuntipur, ਉਸ ਤੋਂ ਬਾਅਦ ਪਹਿਲਾਂ ਤੁਸੀਂ ਇਹ ਸ਼ਮਸ਼ਾਨ ਘਾਟ ਦੀ ਗੱਲ ਦੱਸੀ, ਇਹ ਅੰਕਲ ਜੀ ਇਤਿਹਾਸ ਆ।
ਠੀਕ ਹੈ, ਹਾਂ ਹਾਂਜੀ।
ਅਸੀਂ ਇਹ ਜਿਹੜਾ ਇਤਿਹਾਸ ਜਾਂ ਤਾਂ ਆਪਣੇ ਵੇਦਾਂ ਦੇ ਵਿੱਚ ਪੜ੍ਹਦੇ ਆ ਰਹੇ ਆ ਤੇ ਜਾਂ ਫਿਰ ਅਸੀਂ ਟੀਵੀ ਦੇ ਵਿੱਚ ਮਹਾਭਾਰਤ ਦੇਖਦੇ ਹੁੰਦੇ ਸੀ ਜੀ, ਰਮਾਇਣ ਦੇਖਦੇ ਹੁੰਦੇ ਸੀ, ਉਹ ਚੀਜ਼ਾਂ ਅਸੀਂ ਸੋਚਦੇ ਹੁੰਦੇ ਸੀ ਪਤਾ ਨਹੀਂ ਕਿੱਥੇ ਆ। ਮੈਂ ਤਾਂ ਇਹੀ ਕਹਿੰਦਾ ਦੇਖੋ ਆ ਕੇ ਆ ਕਿਹੜੀ ਜਗ੍ਹਾ, ਕਿੱਥੋਂ ਹੁਸ਼ਿਆਰਪੁਰ ਟਾਂਡਾ, ਅਸੀਂ ਟਾਂਡੇ ਦੇ ਆ, ਟਾਂਡੇ ਤੋਂ ਕਿੰਨਾ ਕੁ 20-25 ਕਿਲੋਮੀਟਰ ਆ, ਹੁਸ਼ਿਆਰਪੁਰ ਤੋਂ ਤਕਰੀਬਨ 50 ਕਿਲੋਮੀਟਰ ਵੀ ਨਹੀਂ ਹੋਣਾ।
ਦੇਖੋ ਲੋਕੀ ਹਿੱਲ ਸਟੇਸ਼ਨਾਂ ਤੇ ਜਾਂਦੇ ਹੈ ਜਾਂ ਇਤਿਹਾਸ ਜਿੱਦਾਂ ਹੁਣ ਜਾ ਰਹੇ ਦੂਰ ਦੂਰ ਜਾ ਰਹੇ, ਬਾਰਿਸ਼ਾਂ ਦੇ ਵਿੱਚ ਪ੍ਰਭਾਵਿਤ ਹੋ ਰਹੇ ਹੈ।
ਹਿੱਲ ਸਟੇਸ਼ਨਾਂ ਜਾਂਦੇ ਆ, ਪ੍ਰਭਾਵਿਤ ਹੋ ਰਹੇ ਆ।
ਜੇ ਸਾਡਾ ਨੌਜਵਾਨ ਇਹਨਾਂ ਚੀਜ਼ਾਂ ਨੂੰ ਦੇਖੇ ਤਾਂ ਉਹਨੂੰ ਪਤਾ ਲੱਗੇ ਖਜ਼ਾਨਾ ਸਾਡੇ ਕੋਲ ਹੀ ਹੈ, ਨੇੜੇ ਹੀ ਹੈ ਸਾਰਾ ਕੁਝ।
ਬਿਲਕੁਲ। ਮੈਂ ਅੰਕਲ ਜੀ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਖਾਸ ਤੌਰ ਤੇ, ਚਲੋ ਮੇਰੀ ਗੱਲ ਦਾ ਕੋਈ ਗੁੱਸਾ ਕਰ ਲੈਂਦੇ, ਤੇ ਹਿੰਦੂ ਧਰਮ ਨਾਲ ਲੋਕ ਜੁੜੇ ਆ ਹਨਾ, ਉਹ ਆਪਾਂ ਦੂਰ ਦੂਰ ਤੱਕ ਜਾਂਦੇ ਆ, ਪਰ ਜਿਹੜੀ ਚੀਜ਼ ਸਾਡੇ ਇੱਥੇ ਮੁੱਢ ਦੇ ਵਿੱਚ ਵਸੀ ਹੋਆ ਉਹ ਸਾਰੇ ਚੀਜ਼ਾਂ ਦਾ ਕਿਸੇ ਨੂੰ ਮਤਲਬ ਪਤਾ ਹੀ ਨਹੀਂ ਹੈਗਾ।
ਹਾਂ ਹਾਂ ਹਾਂ। ਤੁਸੀਂ ਇਹਦੇ ਨਾਲ ਨਾਲ ਜੇ ਤੁਸੀਂ ਮੇਰੇ ਨਾਲ ਦੇ ਜਿੰਨੇ ਵੀ ਆ ਬਨਸਪਤੀ ਹੈ, ਨੈਚੁਰਲੀ ਇਹ ਜੰਗਲ ਹੈ ਨਾ, ਇਹਨਾਂ ਵਿੱਚ ਇਦਾਂ ਦੀਆਂ ਬੂਟੀਆਂ, ਖਾਸ ਕਰਕੇ ਸਾਡੇ ਇੱਕ ਖੈਰ ਰੁੱਖ ਹੈ ਔਰ ਉਹ ਹਜ਼ਾਰਾਂ ਵਿੱਚ ਉਹ ਫੁੱਟਾਂ ਦੇ ਹਿਸਾਬ ਨਾਲ ਵਿਕਦਾ, ਜਿਹਦਾ ਕੱਥਾ ਜਿਹੜਾ ਹੈਗਾ ਉਹ ਕਈਆਂ ਦਵਾਈਆਂ ਦੇ ਵਿੱਚ ਸ਼ਾਮਲ ਹੁੰਦਾ ਹੈ।
ਬਿਲਕੁਲ ਜੀ, ਹਾਂਜੀ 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 ਸ਼ਾਮਲ ਹੁੰਦਾ ਜੀ।
ਆਮ ਬੰਦਿਆਂ ਨੂੰ ਪਤਾ ਨਹੀਂ ਪਿਆ ਵੀ ਇਹਨੇ ਚੀਜ਼।
ਕਈਆਂ ਨੂੰ ਤਾਂ ਸ਼ੂਗਰ ਦੀ ਬਿਮਾਰੀ ਆ ਜੀ।
ਹਾਂ, ਸ਼ੂਗਰ ਦੀ ਬਿਮਾਰੀ ਨੂੰ ਨਿੰਮ ਇੱਥੇ ਹੈ, ਜਾਮਣ ਇੱਥੇ ਹੈ, ਆਂਵਲਾ ਇੱਥੇ ਹੈ, ਸਾਰੀਆਂ ਚੀਜ਼ਾਂ ਇਹਨਾਂ ਚੀਜ਼ ਜੰਗਲਾਂ ਦੇ ਵਿੱਚ ਅਵੇਲੇਬਲ।
ਹਾਂਜੀ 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 ਬਿਲਕੁਲ ਅੰਕਲ ਜੀ। ਜਿਹੜਾ ਪਾਂਡਵਾਂ ਦੁਆਰਾ ਦੱਸਿਆ ਅੰਕਲ ਜੀ ਨੇ ਕਿ ਪੋਹਾਰੀ ਪਿੰਡ ਦੇ ਵਿੱਚ ਇੱਕ ਬਾਣ ਗੰਗਾ ਬਣੀ ਹੋਈ, ਅਰਜਨ ਨੇ ਉੱਥੇ ਤੀਰ ਮਾਰਿਆ ਸੀ, ਉਹ ਵੀ ਅਸੀਂ ਤੁਹਾਨੂੰ ਹੁਣ ਉਹਦੇ ਦਰਸ਼ਨ ਕਰਾਵਾਂਗੇ ਉਸ ਸਥਾਨ ਦੇ। ਸਾਡੀ ਵੀਡੀਓ ਤੇ ਬਣੇ ਰਹਿਣਾ ਤੇ ਚੱਲਦੇ ਆਂ ਤੇ ਕਰਦੇ ਆਂ ਉੱਥੇ ਦੇ ਦਰਸ਼ਨ ਜੀ।
ਠੀਕ ਹੈ ਜੀ।
ਇਹ ਜਿਹੜਾ ਪਿੰਡ ਆ ਤੁਸੀਂ ਦੇਖ ਸਕਦੇ ਹੋ, ਇਹ ਪੋਹਾਰੀ ਜਿਹੜਾ ਇਹ ਹੈਗਾ ਆ ਪਿੰਡ ਆ, ਔਰ ਇਹ ਹੈਗਾ ਜੀ ਤਿਰਕਾਲਦਸ਼ੀ ਬਾਣ ਗੰਗਾ ਸ਼ਿਵ ਮੰਦਿਰ। ਐਕਚੁਅਲੀ ਵਿੱਚ ਜਦੋਂ ਤੁਸੀਂ ਕਮਾਈ ਦੇਵੀ ਵਾਲੇ ਰੋਡ ਤੇ ਜਾਂਦੇ ਆ, ਜਿਹੜਾ ਅਸੀਂ ਢੋਲਵਾਹਾ ਹਰਿਆਣੇ ਵਾਲਾ ਰੋਡ ਆਇਆ, ਇਹ ਉਹ ਰੋਡ ਆ, ਉਸ ਰੋਡ ਦੇ ਉੱਤੇ ਇਹ ਜਿਹੜਾ ਆ ਸਥਾਨ ਆ। ਤੇ ਬਿਲਕੁਲ ਹੀ ਜਦੋਂ ਇਹ ਤੁਸੀਂ ਬੋਰਡ ਦੇਖੋਗੇ ਲੱਗਾ ਤਾਂ ਇਸ ਸਾਈਡ ਇਹ ਰਸਤਾ ਜਾਂਦਾ ਆ। ਔਰ ਇਹਦੀ ਇੱਕ ਹੋਰ ਪਛਾਣ ਹੈ ਕਿ ਜਦੋਂ ਤੁਸੀਂ ਕੋਈ ਬਰੂਹੀ ਤੋਂ ਅੱਗੇ ਆਉਂਦੇ ਤਾਂ ਇੱਕ ਢਾਬਾ ਆਉਂਦਾ, ਢਾਬਾ ਕ੍ਰੋਸ ਕਰਕੇ ਕਿਲੋ 1.5 ਕਿਲੋਮੀਟਰ ਬਾਅਦ ਇਹ ਜਿਹੜੀ ਲੋਕੇਸ਼ਨ ਆਉਂਦੀ ਆ। ਤੇ ਚੱਲਦੇ ਆ ਜੀ, ਦੇਖਦੇ ਆ ਇਸ ਮੰਦਿਰ ਦੇ ਖੂਬਸੂਰਤ ਨਜ਼ਾਰੇ ਤੇ ਜਾਣਦੇ ਇੱਥੇ ਦਾ ਇਤਿਹਾਸ। ਜੇ ਗੱਲ ਕਰੀਏ ਜਿਹੜੀ ਜਗ੍ਹਾ ਅਸੀਂ ਤੁਹਾਨੂੰ ਪਹਿਲਾਂ ਦਿਖਾਲੀ, ਉਸ ਜਗ੍ਹਾ ਤੋਂ 5 ਕਿਲੋਮੀਟਰ ਦੇ ਫਾਸਲੇ ਦੇ ਉੱਤੇ ਇਹ ਜਿਹੜਾ ਮੰਦਿਰ ਬਣਿਆ ਹੋਇਆ ਆ। ਤੇ ਦੇਖੋ ਜੀ ਤੁਸੀਂ ਇੱਥੇ ਮੰਦਿਰ ਦੇ ਖੂਬਸੂਰਤ ਨਜ਼ਾਰੇ ਤੇ ਹੋਰ ਵੀ ਇੱਥੇ ਦੇ ਜਿਹੜੇ ਇਤਿਹਾਸਿਕ ਜਾਣਕਾਰੀ ਆ ਉਹ ਤੁਹਾਨੂੰ ਅਸੀਂ ਦਵਾਂਗੇ। ਬਣੇ ਰਹੋ ਵੀਡੀਓ ਦੇ ਉੱਤੇ। ਵਧੀਆ ਅੰਕਲ, ਲੈ ਤਾਂ ਜਗ੍ਹਾ ਹੀ ਬੜੀ ਸ਼ਾਂਤ ਆ ਮਤਲਬ।
ਜਗ੍ਹਾ ਤਾਂ ਬੜੀ ਸ਼ਾਨਦਾਰ ਹੈ।
ਹਾਂਜੀ, ਤੇ ਇਹ ਅੰਕਲ ਜੀ ਕੀ ਬਣਿਆ ਹੋਇਆ ਥੱਲੇ?
ਇਹ ਪਾਣੀ ਵਾਲੇ ਖੂਹ ਹੈ।
ਅੱਛਾ, ਪਾਣੀ ਵਾਲਾ ਖੂਹ। ਤੇ ਇੱਥੋਂ ਕੋਈ ਸਪਲਾਈ ਵਗੈਰਾ ਜਾਂਦੀ ਹੈ?
ਬੜਾ ਆ ਉੱਪਰ ਨੂੰ ਪਿੰਡ ਨੂੰ ਜਾਂਦੀ ਹੈ।
ਪਿੰਡ ਨੂੰ ਜਾਂਦੀ ਆ। ਤੇ ਇਹ ਜਿਹੜੀ ਪਿੱਛੇ ਗੁਫਾ ਸੀਗੀ, ਇਹ ਆਪਣੇ ਮਾਤਾ ਦੀ, ਇਹ ਕਿੱਦਾਂ ਮਤਲਬ ਵੈਸ਼ਨੋ ਦੇਵੀ ਮਾਤਾ ਜੀ ਦਾ ਨਾਂ ਲਿਖਿਆ ਹੈ?
ਹਾਂਜੀ, ਆਹੋ, ਇਹ ਪੁਰਾਣੀ ਹੈਗੀ ਹੈ ਯਾਰ।
ਅੱਛਾ ਜੀ, ਠੀਕ ਹੈ ਜੀ।
ਆਹ ਮਾਰਿਆ ਨਾ ਉਹ ਤੀਰ ਉਹਨਾਂ ਕੌਰਵਾ ਵਾਲਾ ਨੇ ਮਾਰਿਆ ਸੀ ਇੱਥੇ, ਇੱਥੋਂ ਪਹਾੜੀ ਚੋਂ ਪਾਣੀ ਨਿਕਲਦਾ।
ਅੱਛਾ ਜੀ, ਕਿੱਥੇ ਵੱਜਾ ਤੀਰ?
ਆਹ ਪਹਾੜੀ ਚੋਂ ਪਾਣੀ ਨਿਕਲਦਾ ਇੱਥੋਂ।
ਅੱਛਾ, ਪਹਾੜੀ ਚੋਂ ਨਿਕਲਦਾ। ਉਹ ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ।
ਹਾਂ ਹਾਂ, ਆਹ ਪਹਾੜੀ ਚੋਂ ਪਾਣੀ ਨਿਕਲਦਾ ਇਸ ਗੁਫਾ ਦੀ ਚੋਂ।
ਅੱਛਾ ਜੀ, ਇਹ ਸ਼ਿਵ ਸ਼ੰਕਰ ਭੋਲੇਨਾਥ ਦਾ ਮੰਦਿਰ।
ਹਾਂ,
ਠੀਕ ਹੈ ਜੀ। ਤੇ ਇਹ ਜਿਹੜਾ
ਆਹ ਤਾਂ ਮਿੱਟੀ ਘੱਟਾ ਪਾਉਣ ਵਿੱਚ ਰੇਤਾ ਪੈਂਦੀ ਹੈ ਨਾ, ਪਾਣੀ ਨਿਕਲਦਾ ਨਾ, ਇਸ ਕਰਕੇ ਢੱਕਿਆ ਹੋਇਆ ਹੈ।
ਅੱਛਾ ਜੀ, ਠੀਕ ਹੈ ਜੀ,
ਤੇ ਬਾਹਰਲੀ ਮਿੱਟੀ ਨਾ ਪਵੇ ਪਾਣੀ 'ਚ।
ਠੀਕ ਹੈ, ਠੀਕ ਹੈ ਜੀ।
ਆਹ ਜਿੱਦਾਂ ਨਾ ਪਹਾੜੀ ਜਿਹੀ ਬੈਠ ਗਈ ਹੈ ਨਾ ਬਾਰਿਸ਼ਾਂ ਨਾਲ।
ਅੱਛਾ ਜੀ, ਤੇ ਤੀਰ ਵੱਜਾ ਇੱਥੇ ਸੀਗਾ?
ਹਾਂ ਹਾਂ, ਇਹਦੇ ਵਿੱਚ ਹੈ ਗੁਫਾ ਜਿਹੀ ਪਾਣੀ ਨਿਕਲਦਾ।
ਅੱਛਾ ਜੀ, ਇਹ ਗੁਫਾ ਆ ਭਾਜੀ, ਇਹ ਦਿਖਾਓ ਇੱਧਰ ਆ ਕੇ।
ਇਹ ਪਾਣੀ ਉੱਤੇ ਵਿੱਚ ਵਿੱਚ ਬਣੀ ਹੈਗੀ ਆ ਸਾਰੀ, ਹੁਣ ਪਹਾੜੀ ਲੱਗੀ ਹੈ ਨਾ ਬਾਰਿਸ਼ਾਂ ਨਾਲ।
ਹਾਂਜੀ ਹਾਂਜੀ, ਇਹ ਕਿੱਥੇ ਤੱਕ ਜਾ ਹੋ ਜਾਂਦਾ ਅੱਗੇ?
ਹਾਂ, ਉਹ ਯਾਦ ਹੁੰਦਾ ਇਹ ਮੂਹਰੇ ਪਹਾੜੀ ਲੱਗੀ ਪਈ ਹੁਣ ਜਾ ਰਹੇ।
ਅੱਛਾ ਜੀ,
ਹਾਂ,
ਸਹੀ ਹੈ, ਸਹੀ ਹੈ ਜੀ।
ਇਹ ਪਹਾੜੀ ਮੂਹਰੇ ਲੱਗੀ ਹੈ ਨਾ, ਮਿੱਟੀ ਜਿਹੀ ਡਿੱਗ ਪਈ, ਉਹ ਉੱਥੋਂ ਸਿੱਧੀ ਤਾਂ ਬਣਾਈ ਹੈ ਲੈ ਪਾ ਕੇ ਵਿੱਚ ਵਿੱਚ।
ਠੀਕ ਹੈ। ਕਈ ਵਾਰੀ ਸਾਨੂੰ ਖਤਰਨਾਕ ਚੀਜ਼ਾਂ ਦਾ ਦੇਖਣਾ ਪੈਂਦਾ। ਤੁਸੀਂ ਦੇਖ ਸਕਦੇ ਹੋ ਉੱਥੇ ਸੱਪ ਆ, ਉਹ ਚਲ ਗਿਆ, ਸੱਪ ਸੀਗਾ ਉੱਥੇ।
ਹੁਣ ਆ ਵਿੱਚ ਪਾਣੀ ਦੇ ਹੋਣਾ।
ਹਾਂ ਹਾਂ, ਉਹ ਦੂਜਾ ਸੀਗਾ ਬਰਾਊਨ ਕਲਰ ਦਾ, ਨਿੱਕਾ ਸੀ, ਬੱਚਾ ਸੀ, ਮਤਲਬ ਉਹ ਜਗ੍ਹਾ ਤੇ ਸੀਗਾ।
ਹੂੰ ਹੂੰ ਉਹ ਆ ਹੁਣ ਵੜ ਗਿਆ ਹੋਣਾ ਵਿੱਚ ਪਾਣੀ ਦੇ।
ਹਾਂਜੀ ਹਾਂਜੀ, ਤੁਸੀਂ ਵੀਡੀਓ 'ਚ ਸ਼ਾਇਦ ਦੇਖੋਗੇ, ਵਧੀਆ ਏਰੀਆ ਹੈ ਜੀ।
ਮੁੜ ਗਿਆ ਹੋਣਾ ਪਾਣੀ। ਹੂੰ, ਏਰੀਆ ਤਾਂ ਵਧੀਆ ਯਾਰ ਇਹ।
ਉੱਪਰ ਅੰਕਲ ਜੀ ਨਾਗਾ ਦੀ ਜਗ੍ਹਾ ਬਣਾਈ ਹੋਈ ਆ।
ਆਹ ਉੱਪਰ ਨਾਗਾਂ ਦੇ ਦਿੱਤਾ ਉਹ ਉੱਪਰ ਜਿਹੜੀ।
ਠੀਕ ਹੈ, ਠੀਕ ਹੈ ਜੀ, ਬਹੁਤ ਸੋਹਣਾ। ਤੇ ਅੰਕਲ ਜੀ ਦਾ ਐਡਰੈਸ ਕੀ ਆ ਇਸ ਜਗ੍ਹਾ ਦਾ?
ਇਹ ਭਾਰੀ ਹੈ।
ਕਿਹੜੀ, ਉੱਪਰਲੀ ਕਿ ਥੱਲੜੀ?
ਉੱਪਰਲੀ ਭਾਰੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹੂੰ। ਉੱਪਰਲੀ ਭਾਰੀ ਹੈ।
ਕਿਲੋਮੀਟਰ ਪਿੱਛਿਓਂ ਤੀਰ ਵੱਜਾ ਹਨਾ, 5-7 ਕਿਲੋਮੀਟਰ ਪਿੱਛਿਓਂ ਤੀਰ ਵੱਜ ਕੇ ਔਰ ਇੱਥੇ ਆ ਕੇ ਉਹ ਸਾਹਮਣਲੀ ਪਹਾੜੀ ਜਿਹੜੀ ਤੁਸੀਂ ਦੇਖ ਸਕਦੇ ਹੋ, ਉੱਥੋਂ ਪਾਣੀ ਨਿਕਲਦਾ।
ਹਾਂ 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 ਹਾਂ, ਬਸ ਉੱਥੋਂ ਪਾਣੀ ਨਿਕਲਿਆ ਵੇ। ਹੂੰ ਹੂੰ।
ਤੇ ਵੈਸੇ ਇਹ ਚੀਜ਼ਾਂ ਸਾਡੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੀਆਂ, ਪਰ ਲੋਕਾਂ ਨੂੰ ਜਾਣਕਾਰੀ ਹੀ ਨਹੀਂ ਹੈਗੀਆਂ, ਪਤਾ ਹੀ ਨਹੀਂ ਹੈਗਾ।
ਹਾਂ ਇੱਥੇ।
ਲੋਕ ਤਾਂ ਬਾਹਰਲੇ ਸੂਬਿਆਂ ਨੂੰ ਭੱਜਦੇ ਆ ਕਿ ਆ ਫਲਾਨਾ ਜਗ੍ਹਾ ਮਸ਼ਹੂਰ ਹੈ, ਉੱਥੇ ਚਲੀਏ।
ਹੂੰ।
ਪਰ ਆਹ ਦੇਖੋ ਕਿੰਨੀਆਂ ਮਸ਼ਹੂਰ ਜਗ੍ਹਾ, ਇਹ ਵਿੱਚੋਂ ਵਿੱਚ ਗੁਫਾ ਬਣੀ ਹੋਈ ਆ ਜੀ। ਇਹ ਗੁਫਾ ਅੱਗੇ ਤੱਕ ਜਾਂਦੀ ਆ ਜਿੱਥੇ ਤੀਰ ਵੱਜਿਆ ਸੀ, ਔਰ ਇਹ ਜਿਹੜਾ ਪਾਣੀ ਉਹਦੇ ਵਿੱਚੋਂ ਲਗਾਤਾਰ ਪਿਛਲੇ 5000 ਸਾਲਾਂ ਤੋਂ ਨਿਕਲਦਾ ਪਿਆ ਆ।
ਹੋਰ ਹੋਰ। ਬੜਾ ਤੇ ਇਹ ਪਾਣੀ ਆ ਕੋਈ kuntipur ਜਾਣਦੇ ਥੱਲੇ ਜਿਹੜੀ, ਉੱਥੋਂ ਦਾ ਹੀ ਪਾਣੀ ਮਾਰ ਕਰਦਾ, ਪਾਣੀ ਤਾਂ ਬਹੁਤ ਹੈ ਇਹ।
ਹਾਂਜੀ ਹਾਂਜੀ, ਅੱਛਾ ਜੀ।
ਇਹ ਪਾਣੀ ਥੱਲੇ ਤਾਂ ਨਿਕਲਦਾ ਹੀ ਜਾਂਦਾ ਥੱਲੇ, ਕਿ ਬੰਦ ਥੋੜਾ ਹੁੰਦਾ ਪਾਣੀ।
ਤੇ ਇਹ ਜਿਹੜਾ ਪਾਣੀ ਆ ਇਹ ਇਕੱਠਾ ਹੋ ਕੇ ਇਹ ਚ ਜਾਂਦਾ ਹੈ ਜੀ?
ਹਾਂਜੀ, ਇਹਦਾ ਇਹ ਤਾਂ ਇੱਥੇ ਬੋਰ ਕਰਿਆ ਨਾ, ਖੂਹ ਦਾ ਪਾਣੀ ਉੱਪਰਲੇ ਪਿੰਡਾਂ ਨੂੰ ਬਾੜ ਸਲਾਈ ਬਣਾਈ ਹੈ।
ਅੱਛਾ ਜੀ, ਅੱਛਾ ਜੀ, ਠੀਕ ਆ ਜੀ।
ਹੂੰ।
ਤੇ ਬਾਕੀ ਤੁਹਾਨੂੰ ਇਹ ਸਾਡੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਸਾਨੂੰ ਜਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ। ਤੇ ਬਾਕੀ ਹੋਰ ਵੀ ਤੁਹਾਡੇ ਇਲਾਕੇ ਦੇ ਵਿੱਚ ਕਿਤੇ ਵੀ ਇਹੋ ਜਿਹੀ ਕੋਈ ਜਗ੍ਹਾ ਆ ਜਾਂ ਕੋਈ ਪ੍ਰਾਚੀਨ ਮੰਦਿਰ ਆ ਤਾਂ ਸਾਡੇ ਨਾਲ ਜਰੂਰ ਸੰਪਰਕ ਕਰਿਓ। ਆਪਣਾ ਨੰਬਰ ਕਮੈਂਟ ਬਾਕਸ ਵਿੱਚ ਜਾਂ ਸਾਡੇ ਨਾਲ ਸੰਪਰਕ ਕਰਨ ਦੀ, ਕਿਉਂਕਿ ਸਾਡੇ YouTube ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਅਸੀਂ ਆਵਾਂਗੇ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ ਆ ਕੇ ਉਸ ਸਥਾਨ ਦੀ, ਉਸ ਜਗ੍ਹਾ ਦੀ ਬਣਾਵਾਂਗੇ ਵੀਡੀਓ। ਸੋ ਮਿਲਾਂਗੇ ਅਗਲੇ ਬਲੌਗ ਦੇ ਵਿੱਚ, ਲੈਂਦੇ ਹੋਏ ਤੁਹਾਡੇ ਤੋਂ ਇਜਾਜ਼ਤ। ਮੈਂ ਪ੍ਰਵਿੰਦਰ ਸਿੰਘ ਰਾਜਾ, ਟਾਂਡਾ ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।